Canada ਦੇ ਵਿੱਚ ਅਕਸਰ ਹੀ ਤੁਸੀਂ ਇਸ ਨਮੂਨੇ ਨੂੰ ਦੇਖਿਆ ਹੋਣਾ, ਸੋਸ਼ਲ ਮੀਡੀਆ ਦੇ ਉੱਪਰ ਪਿੱਛੇ ਜੇ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ, ਜਦੋਂ ਇਹਨੇ ਇੱਕ ਆਪਣੀ ਪੰਜਾਬ ਦੀਆਂ ਕੁੜੀਆਂ ਦੇ ਨਾਲ ਬਦਤਮੀਜ਼ੀ ਕੀਤੀ ਸੀ।
Nothing beats like a two Indian girls. Look at that. Look at that. That's shy, man. That's shy. Beautiful ladies. Buzz off. You're in a public. You have no fucking privacy. Get the fuck out of here. You don't own this place. I can record I want if I want.
ਔਰ ਉਹਨਾਂ ਦੀ ਬਿਨਾਂ ਇਜਾਜ਼ਤ ਤੋਂ ਲਗਾਤਾਰ ਵੀਡੀਓ ਬਣਾਉਂਦਾ ਰਿਹਾ ਸੀਗਾ। ਸੋ ਇਹ ਐਸੇ ਤਰ੍ਹਾਂ ਕੰਮ ਕਰਦਾ ਆ ਰਿਹਾ ਸੀਗਾ, ਐਸੇ ਤਰ੍ਹਾਂ ਲੋਕਾਂ ਨੂੰ ਪਰੇਸ਼ਾਨ ਕਰਦਾ ਪਿਆ ਸੀਗਾ ਔਰ ਬਿਨਾਂ ਮਰਜ਼ੀ ਤੋਂ ਉਹਨਾਂ ਦੀ ਵੀਡੀਓ ਬਣਾ ਰਿਹਾ ਸੀਗਾ। ਮੈਨੂੰ ਲੱਗਦਾ ਕਿ ਕੈਨੇਡਾ ਦੇ ਵਿੱਚ ਹਰ ਕੋਈ ਇਹਨੂੰ ਜਾਣਦਾ ਹੋਣਾ। ਇਹ ਸ਼੍ਰੀ ਲੰਕਾ ਦਾ ਪੰਤਾਲੀ ਸਾਲਾਂ ਦਾ ਮੁਹੰਮਦ ਅਸਗਰ ਇਹਦਾ ਨਾਂ ਹੈ ਤੇ ਇਹਨੂੰ ਦਸ ਦਸੰਬਰ ਦੋ ਹਜ਼ਾਰ ਪੱਚੀ ਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ ਤੇ ਚਾਰ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਜਿੱਥੇ ਇਹਨੂੰ ਦਸ ਸਾਲ ਦੀ ਸਜ਼ਾ ਹੋ ਸਕਦੀ ਆ ਤੇ ਨਾਲ ਦੀ ਨਾਲ ਇਹਨੂੰ ਵੱਡੇ ਫਾਈਨ ਵੀ ਹੋਣਗੇ। ਜੀ ਹਾਂਜੀ, ਇਹਦੇ ਉੱਪਰ ਚਾਰ ਵੱਖ-ਵੱਖ ਦੋਸ਼ ਲੱਗੇ ਆ। ਚਾਰ ਇਹਨੇ ਇਦਾਂ ਦੀਆਂ ਹਰਕਤਾਂ ਕੀਤੀਆਂ ਜਿਹਦੇ ਕਰਕੇ ਇਹਦੇ ਉੱਪਰ ਕੰਪਲੇਂਟ ਹੋਈ ਆ ਔਰ ਇਹਨੇ ਬਾਰ-ਬਾਰ ਉਹੀ ਚੀਜ਼ਾਂ ਕੀਤੀਆਂ ਤੇ ਜਿਹਦੇ ਕਰਕੇ ਹਰ ਕੋਈ ਚਾਹ ਰਿਹਾ ਸੀ ਤੇ ਹਰ ਇੱਕ ਦੇ ਦਿਲ ਦੇ ਵਿੱਚ ਇਹੀ ਸੀਗਾ ਕਿ ਇਸ ਨਮੂਨੇ ਨੂੰ ਜਲਦੀ ਹੀ ਡੱਕਣਾ ਚਾਹੀਦਾ ਤੇ ਜਲਦੀ ਇਹਦੇ ਉੱਪਰ ਛਿੱਤਰ ਪਰੇਡ ਕਰਨੀ ਚਾਹੀਦੀ ਆ। ਸੋ ਤੁਹਾਨੂੰ ਪਤਾ ਕਿ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਆ ਕੇ ਆਪਾਂ ਨੂੰ ਥੋੜ੍ਹੀਆਂ ਸੀਮਾਵਾਂ ਦੇ ਵਿੱਚ ਰਹਿਣਾ ਪੈਂਦਾ ਤੇ ਆਪਣੇ ਗੁੱਸੇ ਦੇ ਉੱਪਰ ਆਪਣੀ ਕੰਟਰੋਲ ਕਰਨਾ ਪੈਂਦਾ। ਸੋ ਉਸੇ ਕਰਕੇ ਹੁਣ ਤੱਕ ਬਚਿਆ ਸੀਗਾ, ਪਰ ਕੋਈ ਕਿੰਨਾ ਕੁ ਜਰ ਸਕਦਾ। ਸੋ ਉਸੇ ਤਰ੍ਹਾਂ ਇਹਦੇ ਪਰ ਨਾਲ ਹੋ ਰਹੀ ਆ। I think Canada ਦੇ ਵਿੱਚ ਇਹਨੂੰ ਸਾਰੇ ਹੀ ਜਾਣਦੇ ਹੋਣੇ ਆ ਔਰ ਖਾਸ ਕਰਕੇ ਜਨਾਨੀਆਂ ਨੂੰ ਜ਼ਿਆਦਾ ਤੰਗ ਕਰਦਾ ਸੀਗਾ, ਔਰਤਾਂ ਨੂੰ, ਕੁੜੀਆਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਦਾ ਸੀਗਾ, ਉਹਨਾਂ ਦੀ ਦਿੱਖ ਦੇ ਉੱਪਰ ਕਮੈਂਟ ਕਰਦਾ ਹੁੰਦਾ ਸੀਗਾ ਤੇ ਇੱਕੋ ਚੀਜ਼ ਦਾ ਬਾਰ-ਬਾਰ ਇਹ ਡਰਾਮੇਬਾਜ਼ੀ ਕਰਦਾ ਹੁੰਦਾ ਸੀ, ਮੈਂ ਕਰ ਸਕਦਾ, ਮੈਂ ਵੀਡੀਓ ਬਣਾ ਸਕਦਾ, ਮੈਂ ਤੁਹਾਨੂੰ ਕੁਛ ਨਹੀਂ ਕਹਿ ਰਿਹਾ, ਮੈਂ ਆਪਣੇ ਮੋਬਾਈਲ ਦੇ ਵਿੱਚ ਵੀਡੀਓ ਬਣਾ ਰਿਹਾ। ਸੋ ਇਹੀ ਗੱਲਾਂ ਦੇ ਕਰਕੇ ਹੁਣ ਇਹਨੂੰ ਟੰਗਿਆ ਗਿਆ ਤੇ ਮੈਨੂੰ ਨਹੀਂ ਲੱਗਦਾ ਕਿ ਹੁਣ ਜਲਦੀ ਹੀ ਬਾਹਰ ਆਵੇਗਾ। ਔਰ ਇਹ ਸ਼ਕਲ ਤੋਂ ਹੀ ਚੋਰ ਲੱਗਦਾ ਹੈ ਔਰ ਮੈਨੂੰ ਇੱਦਾਂ ਕਹਿਣਾ ਨਹੀਂ ਚਾਹੀਦਾ, ਪਰ ਕੀ ਕਰੀਏ ਯਾਰ, ਇਹ ਜਿਹੜੀਆਂ ਇਹਦੀਆਂ ਹਰਕਤਾਂ ਉਹ ਵਾਕਈ ਹੀ ਇੱਦਾਂ ਦੀਆਂ। ਇਸ ਨਮੂਨੇ ਨੂੰ ਮੈਨੂੰ ਲੱਗਦਾ ਬਹੁਤ ਜਲਦ ਡਿਪੋਰਟ ਕਰ ਦੇਣਾ ਚਾਹੀਦਾ ਔਰ ਬਹੁਤ ਜਲਦ ਇਹ ਛਿੱਤਰ ਪਰੇਡ ਕਰਨੀ ਚਾਹੀਦੀ ਹੈ। ਪਰ ਪੰਜਾਬੀ ਆਪਣੇ ਤੁਹਾਨੂੰ ਪਤਾ ਕਿ ਤਾਂ ਇਸ ਗੱਲ ਤੋਂ ਡਰੇ ਹੋਏ ਆ ਕਿ ਅਸੀਂ ਵਿਦੇਸ਼ਾਂ ਦੀਆਂ ਧਰਤੀਆਂ 'ਤੇ ਬੈਠੇ ਆ ਤੇ ਉਹਨਾਂ ਦੇ ਲਾਅ ਦੇ ਹਿਸਾਬ ਨਾਲ ਚੱਲ ਸਾਨੂੰ ਚੱਲਣਾ ਪੈਂਦਾ। ਪਰ ਇਹਨੇ ਵਾਕਈ ਹੀ ਅੱਤ ਬਹੁਤ ਚੱਕੀ ਹੋਈ ਸੀ, ਕੁੜੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਸੀਗਾ।
ਹਰ ਇੱਕ ਜਗ੍ਹਾ ਤੇ ਕਿਤੇ ਨਾ ਕਿਤੇ ਪਹੁੰਚ ਜਾਂਦਾ ਸੀਗਾ ਕਿ ਆਹ ਕੁੜੀ ਬੈਠੀ ਹੈ ਜੀ, ਉਹਦੇ ਉੱਦਾਂ ਅਬਲਾ ਚਬਲਾ ਵਾਂਗੂ ਜਿੱਦਾਂ ਕੋਈ ਨਸ਼ਾ ਕੀਤਾ ਹੁੰਦਾ, ਹਰ ਕੋਈ ਇਹਨੂੰ ਕਹਿੰਦਾ ਹੁੰਦਾ ਸੀ ਕਿ ਇਹ ਸਾਈਕੋ ਆ, ਇਹਦੇ ਦਿਮਾਗ ਦੇ ਵਿੱਚ ਫਰਕ ਆ। ਸੋ ਲੋਕ ਤਾਂ ਵੀ ਇਹਨੂੰ ਜ਼ਿਆਦਾ ਮੂੰਹ ਨਹੀਂ ਸੀ ਲਾਉਂਦੇ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜੇ ਪਾਗਲ ਹੁੰਦੇ ਆ ਫਿਰ ਉਹਨਾਂ ਦੇ ਲੱਗ ਕੋਈ ਮੂੰਹ ਨਹੀਂ ਲੱਗਦਾ ਹੁੰਦਾ। ਤੁਹਾਨੂੰ ਪਤਾ ਆਪਣੇ ਇੱਕ ਕਹਾਵਤ ਵੀ ਆ ਕਿ ਜਦੋਂ ਆਪਾਂ ਕਿੱਚੜ ਦੇ ਵਿੱਚ ਵੱਟਾ ਮਾਰਾਂਗੇ ਨਾ, ਤਾਂ ਉਹਦੇ ਛਿੱਟੇ ਆਪਣੇ ਦੇ ਉੱਪਰ ਵੀ ਪੈਣਗੇ। ਸੋ ਇਹੀ ਕਹਾਵਤ ਦੇ ਜ਼ਰੀਏ ਹੁਣ ਤੱਕ ਇਹ ਬਚਦਾ ਆ ਰਿਹਾ ਸੀਗਾ ਤੇ ਤਾਂ ਹੀ ਇਹਨੂੰ ਕੋਈ ਮੂੰਹ ਨਹੀਂ ਸੀ ਲਾਉਂਦਾ ਹੁੰਦਾ ਜਦੋਂ ਇੱਦਾਂ ਕਰਦਾ ਸੀ। ਪਰ ਹੁਣ ਇਨਸੀਡੈਂਟ ਬਾਰ-ਬਾਰ ਇਹ ਹੋਏ ਆ, ਜਿਹਦੀ ਬਦੌਲਤ ਹੁਣ ਇਹਨੂੰ ਅੰਦਰ ਅਰੈਸਟ ਕੀਤਾ, ਪੁਲਿਸ ਨੇ ਚੁੱਕਿਆ। ਦਸੰਬਰ ਦਸ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਇਹਨੂੰ ਅਰੈਸਟ ਕੀਤਾ ਸੀਗਾ ਤੇ ਚਾਰ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ। ਤੇ ਹੁਣ ਇਹਦੇ ਉੱਪਰ ਹੁਣ ਇਹਦੇ ਹਰਾਸਮੈਂਟ, ਲੋਕਾਂ ਦੀ ਜਬਰੀ ਵੀਡੀਓ, ਉਹਨਾਂ ਦੀ ਬਿਨਾਂ ਮਰਜ਼ੀ ਤੋਂ ਵੀਡੀਓ ਫਿਲਮਾਉਣ ਦੇ ਆਰੋਪ ਲੱਗੇ ਆ ਤੇ ਇਹ ਆਰੋਪ ਬਹੁਤ ਹੀ ਸੰਗੀਨ ਆ। ਤੇ ਇਹਦੇ ਵਿੱਚ ਇਹ ਨਹੀਂ ਕਿ ਛੋਟੀ ਮੋਟੀ ਸਜ਼ਾ ਹੋ ਕੇ ਜਾਂ ਛੋਟਾ ਮੋਟਾ ਫਾਈਨ ਹੋ ਕੇ ਬਾਹਰ ਆ ਜਾਏਗਾ। ਅਗਰ ਸਾਹਮਣੇ ਵਾਲੀ ਪਾਰਟੀ ਨੇ ਪੂਰਾ ਇਹਦਾ ਵਿਰੋਧ ਕੀਤਾ ਔਰ ਹੁਣ ਜੇ ਕੇਸ ਲੱਗੀ ਗਿਆ ਨਾ, ਤਾਂ ਹੁਣ ਇਹਨੂੰ ਘੱਟੋ ਘੱਟ ਨਹੀਂ ਤਾਂ ਦਸ ਸਾਲ ਦੀ ਸਜ਼ਾ ਵੀ ਹੋ ਸਕਦੀ ਆ। ਜੀ ਹਾਂਜੀ, ਔਰ ਨਾਲ ਦੀ ਨਾਲ ਇਹਨੂੰ ਫਾਈਨ ਵੀ ਹੋਣਗੇ। ਬਾਕੀ ਹੋਰ ਗੱਲਾਂ ਦੀਆਂ ਗੱਲਾਂ, ਬਹੁਤ ਹੀ ਜ਼ਿਆਦਾ ਕੈਨੇਡਾ ਦੇ ਲੋਕ ਖੁਸ਼ ਹੋ ਗਏ ਹੋਣਗੇ ਤੋਂ ਬਾਕੀ ਆਪਣੇ ਦੇਸੀ ਭਰਾ ਉਹ ਵੀ ਖੁਸ਼ ਹੋ ਗਏ ਹੋਣਗੇ ਵੀ ਸਾਤੋਂ ਤਾਂ ਛਿੱਤਰ ਪਰੇਡ ਹੋਈ ਨਹੀਂ, ਚਲੋ ਪੁਲਿਸ ਨੇ ਤਾਂ ਚੱਕ ਲਿਆ ਇਹਨੂੰ, ਕਿਸੇ ਨੇ ਤਾਂ ਅੱਗੇ ਆ ਕੇ ਕੀਤਾ ਇਹ ਕੰਮ। ਕਿਉਂਕਿ ਪਿੱਛੇ ਜੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਜਿੱਦਾਂ ਇਹਨੇ ਆਪਣੀਆਂ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਸੀਗਾ ਮੋ ਕਿਸੇ ਮਾਲ ਦੇ ਵਿੱਚ। ਉਹ ਮੈਨੂੰ ਲੱਗਦਾ, I think ਜੇ ਮੈਂ ਰੋਂਗ ਨਹੀਂ ਤਾਂ ਕਿਸੇ ਮਾਲ ਦੇ ਵਿੱਚ ਉਹ ਸਿਕਿਉਰਿਟੀ ਗਾਰਡ ਸੀਗੀਆਂ ਕੁੜੀਆਂ, ਸਿਕਿਉਰਿਟੀ ਦੀ ਜੌਬ ਕਰਦੀਆਂ ਸੀਗੀਆਂ। ਸੋ ਉਹਨਾਂ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਕਰ ਰਿਹਾ ਸੀਗਾ, ਜਾਣ ਬੁੱਝ ਕੇ ਬਣਾ ਰਿਹਾ ਸੀਗਾ, ਬਾਰ-ਬਾਰ ਉੱਥੇ ਜਾ ਰਿਹਾ ਸੀਗਾ, ਹਟ ਨਹੀਂ ਸੀ ਰਿਹਾ। ਉਹਨਾਂ ਦੇ ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਵੀਡੀਓ ਬਣਾਈ ਜਾ ਰਿਹਾ ਸੀਗਾ। ਮੇਬੀ I think ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਹੋਣੀ ਹੈ ਕਿ ਇੱਦਾਂ ਹੋ ਇੱਦਾਂ ਲੱਗਦਾ ਹੁੰਦਾ ਸੀ ਕਿ ਆਪਣੀਆਂ ਕੁੜੀਆਂ ਸੇਫ ਨਹੀਂ ਹੈਗੀਆਂ ਬਾਹਰਲੇ ਦੇਸ਼ਾਂ 'ਚ ਵੀ, ਕੋਈ ਵੀ ਕੁਝ ਵੀ ਕਰ ਸਕਦਾ। ਔਰ ਖਾਸ ਕਰਕੇ ਇਹ ਵੀਡੀਓ ਇਸ ਲਈ ਵੀ ਮੈਂ ਬਣਾ ਰਿਹਾ ਤੇ ਬਹੁਤ ਲੋਕਾਂ ਦੇ ਦਿਮਾਗ ਦੇ ਵਿੱਚ ਇਹੀ ਗਲਤਫਹਿਮੀ ਸੀ ਕਿ ਇਹ ਇੰਡੀਅਨ ਆ। ਜਦੋਂ ਇਦਾਂ ਦੀ ਕੋਈ ਹਰਕਤ ਕਰਦਾ ਸੀਗਾ ਨਾ, ਤਾਂ ਹਰ ਕੋਈ ਇੰਡੀਅਨ ਨੂੰ ਬਲੇਮ ਕਰਦਾ ਸੀ ਕਿ ਇਹ ਇੰਡੀਅਨ ਹੈ। ਇਹ ਇੰਡੀਅਨ ਨਹੀਂ ਹੈ, ਸ਼੍ਰੀਲੰਕਾ ਦਾ ਔਰ ਮੁਹੰਮਦ ਮੁਸਲਿਮ ਧਰਮ ਦਾ ਇਹ ਮੁਹੰਮਦ ਅਸ ਅਸਗਰ ਇਹਦਾ ਨਾਂ ਹੈ। ਸੋ ਇਹ ਵੀ I think clear ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀ ਕਿ ਇੰਡੀਅਨ ਹੀ ਨਹੀਂ, ਇਹ ਸ਼੍ਰੀਲੰਕਾ ਨਾਲ ਇੰਡੀਅਨ ਨੂੰ ਹੀ ਨਹੀਂ ਬਦਨਾਮ ਕਰਨਾ ਚਾਹੀਦਾ, ਕਿਉਂਕਿ ਮੋਸਟਲੀ ਜਦੋਂ ਇੱਦਾਂ ਦੀ ਹਰਕਤਾਂ ਕਰਦਾ ਸੀਗਾ, ਆਸੇ-ਪਾਸੇ ਦੇ ਲੋਕ ਵੀ ਇਹਦੀ ਵੀਡੀਓ ਬਣਾਉਂਦੇ ਸੀਗੇ ਤੇ ਉਹ ਵੀ ਟਰੋਲ ਕਰਦੇ ਸੀਗੇ ਕਿ ਇੰਡੀਅਨ ਇਹ ਗੰਦ ਪਾ ਰਿਹਾ ਜਾਂ ਇੰਡੀਅਨ ਇੱਦਾਂ ਕਰ ਰਹੇ ਆ। ਸੋ ਕੈਨੇਡਾ ਦੇ ਵਿੱਚ ਪਹਿਲਾਂ ਹੀ ਬਹੁਤ ਬਦਨਾਮ ਹੋਇਆ, ਕਿਸੇ ਨੂੰ ਜ਼ਰੂਰਤ ਨਹੀਂ ਕਿ ਇੰਡੀਅਨ ਨੇ ਕੀ ਕੁਛ ਕੀਤਾ, ਕੀ ਕੁਛ ਨਹੀਂ ਕੀਤਾ, ਪਰ ਇੱਦਾਂ ਦੇ ਜਿਹੜੇ ਦਲਿੱਦਰ ਆ ਉਹਨਾਂ ਦੀ ਵਜ੍ਹਾ ਤੋਂ ਵੀ ਨਾਂ ਆਪਣੇ ਬਦਨਾਮ ਹੋ ਰਹੇ ਆ। ਪਹਿਲਾਂ ਹੀ ਤੁਹਾਨੂੰ ਪਤਾ ਕਿ ਆ ਪਿੱਛੇ ਆਪਣੇ ਪੰਜਾਬੀ ਮੁੰਡੇ ਫੜ ਹੋਏ ਆ ਜਿਹੜੇ ਫਰੌਤੀਆਂ ਮੰਗਦੇ ਸੀਗੇ, ਗੋਲੀਬਾਰੀ ਕਰਦੇ ਸੀ ਲੋਕਾਂ ਦੇ ਘਰਾਂ 'ਚ ਜਾ ਕੇ, ਅਸਲਾ ਫੜ ਹੋਇਆ ਉਹਨਾਂ ਦੇ ਕੋਲੋਂ ਕਿੰਨਾ ਜ਼ਿਆਦਾ।
ਸੋ ਐਸੇ ਤਰ੍ਹਾਂ ਹੁਣ ਬਹੁਤ ਲੋਕਾਂ ਨੂੰ ਰਾਹਤ ਮਿਲੀ ਹੋਊਗੀ, ਬਹੁਤ ਲੋਕ ਖੁਸ਼ ਹੋਣਗੇ ਇੱਦਾਂ ਦੇ ਨਮੂਨਿਆਂ ਨੂੰ ਜਦੋਂ ਅੰਦਰ ਕਰਦੇ ਆ। ਨਹੀਂ ਤਾਂ ਅਕਸਰ ਹੀ ਜਦੋਂ ਕੋਈ ਇਮੀਗ੍ਰਾਂਟਸ ਆਪਣਾ ਭਰਾ ਕੋਈ ਚੱਕ ਹੁੰਦਾ ਤਾਂ ਲੋਕ ਸੋਚਦੇ ਆ, ਯਾਰ ਵਿਚਾਰਾ ਘਰੋਂ ਕਮਾਉਣ ਆਇਆ ਸੀਗਾ, ਫੜ ਹੋ ਗਿਆ। ਪਰ ਜਦੋਂ ਇੱਦਾਂ ਦੇ ਨਮੂਨੇ ਫੜ ਹੁੰਦੇ ਤਾਂ ਸਾਰੇ ਖੁਸ਼ ਹੁੰਦੇ ਆ ਕਿ ਜਲਦੀ ਚੱਕੋ ਇਹਨੂੰ, ਜਲਦੀ ਇਹਨੂੰ ਡਿਪੋਰਟ ਕਰੋ ਇੱਥੋਂ, ਜਲਦੀ ਸਾਡੇ ਇੱਥੋਂ ਗੰਦ ਕੱਢੋ ਤੇ ਸਾਡਾ ਜੀਣਾ ਇਹਨੇ ਹਰਾਮ ਕੀਤਾ ਹੋਇਆ ਸੀ। ਇਹ ਗੱਲ ਇੱਦਾਂ ਹੀ ਆ। ਬਾਕੀ ਤੁਸੀਂ ਆਪਣਾ ਜ਼ਰੂਰ ਦੱਸਿਓ ਇਸ ਦੇ ਬਾਰੇ ਕੀ ਰਾਏ ਆ ਤੁਹਾਡੀ, ਕੀ ਨਹੀਂ ਰਾਏ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਨੂੰ ਪਤਾ ਲੱਗ ਸਕੇ ਜਿਹਦੀ ਜਿਹਦੀ ਇਹ ਵੀਡੀਓ ਬਣਾ ਕੇ ਵਾਇਰਲ ਕਰਦਾ ਸੀ, ਸੋ ਉਹਨਾਂ ਨੂੰ ਵੀ ਪਤਾ ਲੱਗੇ ਵੀ ਅੱਜ ਇਹ ਟੰਗਿਆ ਗਿਆ ਤੇ ਉਹ ਵੀ ਵਿਚਾਰੇ ਖੁਸ਼ ਹੋਣ ਤੇ ਥੋੜ੍ਹਾ ਸੁੱਖ ਦਾ ਸਾਹ ਮਿਲੇ ਉਹਨਾਂ ਨੂੰ। ਬਾਕੀ ਅਗਰ ਤੁਸੀਂ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। Thank you.